ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਪੰਜਾਬ ਦਾ ਰਾਜਾ ਸੀ। ਸਦੀਆਂ ਦੀ ਜਦੋਜਹਿਦ ਦੇ ਬਾਅਦ ਕੋਈ ਇੱਕ ਸਮਾਂ ਜਦੋਂ ਪੰਜਾਬ ਨੂੰ ਹਾਸਲ ਹੋਇਆ, ਜਦੋਂ ਕਿ ਪੰਜਾਬ ਦੇ ਜੰਮਪਲ, ਪੰਜਾਬ ਦੀ ਮਿੱਟੀ 'ਚੋਂ ਉਪਜੇ ਇੱਕ ਸ਼ਖਸ ਨੇ ਉੱਠ ਕੇ ਸਾਰੀਆਂ ਮਿਸਲਾਂ ਇਕੱਠੀਆਂ ਕੀਤੀਆਂ, ਸਾਰੇ ਪੰਜਾਬੀਆਂ ਨੂੰ ਇਕੱਠਾ ਕੀਤਾ ਔਰ ਉਸ ਦੇ ਬਾਅਦ ਉਸਨੇ ਜਿਹੜਾ ਰਾਜ ਕਾਇਮ ਕੀਤਾ ਔਰ ਉਸ ਦੀਆਂ ਸਰਹੱਦਾਂ ਕਿੱਥੇ ਤੱਕ ਫੈਲਾਈਆਂ ਔਰ ਬਿਲਕੁਲ ਉਹ ਸਾਰੇ ਰਸਤੇ ਜਿਹੜੇ ਚਾਰੇ ਪਾਸੇ ਤੋਂ ਹਮਲੇ ਹੁੰਦੇ ਸੀ, ਉਹਨਾਂ ਨੂੰ ਬੰਦ ਕੀਤਾ। ਨਹੀਂ ਤਾਂ ਇਸ ਤੋਂ ਪਹਿਲੇ ਇਹ ਸੀ ਕਿ ਪੰਜਾਬ ਜਾਂ ਤਾਂ ਕਾਬਲ ਦਾ ਹਿੱਸਾ ਬਣੇਗਾ ਜਾਂ ਦਿੱਲੀ ਸਲਤਨਤ ਦਾ ਹਿੱਸਾ ਬਣੇਗਾ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਹੁਕਮਰਾਨ ਸਨ, ਉਹ ਦਿੱਲੀ ਦੇ ਨੁਮਾਇੰਦੇ, ਦਿੱਲੀ ਦੇ ਸੂਬੇਦਾਰ ਹੁੰਦੇ ਸੀ, ਉੱਥੋਂ ਦੇ ਗਵਰਨਰ ਹੁੰਦੇ ਸੀ। ਪਰ ਇਹ ਪਹਿਲੀ ਵਾਰ ਸੀ ਔਰ ਸ਼ਾਇਦ ਆਖਰੀ ਵਾਰ ਸੀ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜਕਾਲ ਸੀ ਜਦੋਂ ਉਹਨਾਂ ਨੇ ਸਿਰਫ ਪੰਜਾਬੀਆਂ ਦਾ ਰਾਜ ਕਾਇਮ ਕੀਤਾ ਔਰ ਪੰਜਾਬੀਆਂ ਦਾ ਰਾਜ ਕਾਇਮ ਕਰਦਿਆਂ ਜਿਸ ਬਾਖੂਬੀ ਦੇ ਨਾਲ ਉਹਨਾਂ ਨੇ ਇਸ ਨੂੰ ਚਲਾਇਆ, ਉਸ ਦੇ ਉੱਤੇ ਘੱਟੋ ਘੱਟ ਦੋ ਸੌ ਕਿਤਾਬਾਂ ਗੋਰਿਆਂ ਨੇ ਲਿਖੀਆਂ ਹਨ, ਫਰਾਂਸੀਸੀਆਂ ਨੇ ਲਿਖੀਆਂ ਹਨ, ਹੋਰਾਂ ਨੇ ਲਿਖੀਆਂ ਹਨ। ਉਹ ਉਸ ਉਹ ਜਿਹੜਾ ਇੱਕ ਸਿਸਟਮ ਸੀ, ਜਿਸ ਢੰਗ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਚਲਾਇਆ, ਉਹ ਉਸ ਦੇ ਕਾਇਲ ਹਨ। ਇਸੇ ਕਰਕੇ ਸ਼ਾਹ ਮੁਹੰਮਦ ਉਹ ਲਿਖਦੇ ਹਨ, ਰਾਜ਼ੀ ਬਹੁਤ ਰਹਿੰਦੇ ਮੁਸਲਮਾਨ ਹਿੰਦੂ, ਸਿਰ ਦੋਹਾਂ ਦੇ ਵੱਡੀ ਆਫਾਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜ਼ਾਤ ਆਈ। ਇਹ ਜੰਗਨਾਮਾ ਸ਼ਾਹ ਮੁਹੰਮਦ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਦੇ ਬਾਅਦ ਜਿਹੜਾ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਜਿਸ ਧੋਖੇ ਦੇ ਨਾਲ ਕਬਜ਼ਾ ਕੀਤਾ, ਉਸ ਦੇ ਬਾਰੇ ਉਹ ਗੱਲ ਕਰ ਰਹੇ ਹਨ ਔਰ ਉਹ ਇਸ ਨੂੰ ਜੰਗ ਹਿੰਦ ਪੰਜਾਬ ਕਹਿ ਰਹੇ ਹਨ। ਇਹ ਲਫ਼ਜ਼ ਬੜਾ ਮਹੱਤਵਪੂਰਨ ਹੈ। ਇਹ ਜੰਗ ਹਿੰਦੁਸਤਾਨ ਤੇ ਪੰਜਾਬ ਦੀ ਜੰਗ ਹੋਈ। ਪੰਜਾਬ ਅਖੀਰਲਾ ਸੂਬਾ ਹੈ ਜਿਹੜਾ ਕਿ ਅੰਗਰੇਜ਼ਾਂ ਦੇ ਮਾਤਹਿਤ ਹੋਇਆ ਔਰ ਇਸ ਜੰਗ ਹਿੰਦ ਨੂੰ, ਹਿੰਦ ਜੰਗ ਹਿੰਦ ਪੰਜਾਬ ਨੂੰ ਅੰਗਰੇਜ਼ਾਂ ਨੇ ਇੱਕ ਨਵਾਂ ਨਾਮ ਦਿੱਤਾ। ਉਹਨਾਂ ਨੇ ਹਿੰਦ ਪੰਜਾਬ ਨਹੀਂ ਕਿਹਾ, ਉਹਨਾਂ ਨੇ ਐਂਗਲੋ ਸਿੱਖ ਵਾਰ ਦਾ ਨਾਮ ਦਿੱਤਾ। ਦਰਅਸਲ ਇਹ ਐਂਗਲੋ ਸਿੱਖ ਵਾਰ ਨਹੀਂ ਸੀ, ਇਹ ਇੰਡੋ ਸਿੱਖ ਵਾਰ ਵੀ ਨਹੀਂ, ਇਹ ਤਾਂ ਹਿੰਦ ਪੰਜਾਬ ਦੀ ਜੰਗ ਸੀ। ਖੈਰ, ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ, ਉਹਨਾਂ ਦੀਆਂ ਖੂਬੀਆਂ, ਉਹਨਾਂ ਦੇ ਕੁਝ ਕੁ ਘਟਨਾਵਾਂ ਨੂੰ ਬਹੁਤ ਤੇਜ਼ੀ ਦੇ ਨਾਲ ਯਾਦ ਕਰਨਾ ਜਿਹੜਾ ਇਹ ਲਾਹੇਵੰਦ ਹੋਏਗਾ। ਇਸ ਕਰਕੇ ਜ਼ਰੂਰੀ ਹੈ ਕਿ ਮੈਂ ਫਿਰ ਦੁਬਾਰਾ ਬਾਰ-ਬਾਰ ਪਤਾ ਨਹੀਂ ਕਿਉਂ ਜੀ ਕਰਦਾ ਇਹ ਦੇਖਣਾ ਕਿ ਉਹ ਸਿਰਫ ਪੰਜਾਬੀਆਂ ਦਾ ਰਾਜ ਸੀ ਔਰ ਪੰਜਾਬੀਆਂ ਦਾ ਰੁਤਬਾ ਮਹਾਰਾਜਾ ਰਣਜੀਤ ਸਿੰਘ ਨੇ ਕਿੱਥੇ ਤੱਕ ਪਹੁੰਚਾਇਆ, ਇਹ ਬੜੀ ਵੱਡੀ ਗੱਲ ਹੈ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹਾਲਾਂ ਸਿੱਖਾਂ ਦੀ ਆਬਾਦੀ ਸਿਰਫ ਦਸ ਫੀਸਦੀ ਸੀ, ਪਰ ਉਸ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ ਤਾਂ ਹੈ ਹੀ ਸਨ, ਦੂਸਰੇ ਲੋਕਾਂ ਨੂੰ ਵੀ ਪੂਰੀ ਦੀ ਪੂਰੀ ਉਹਨਾਂ ਨੇ ਰਾਜ ਨੂੰ ਰਾਜ ਹੀ ਨਹੀਂ ਕੀਤਾ, ਰਾਜ ਨੂੰ ਵੰਡ ਕੇ ਰਾਜ ਕੀਤਾ। ਖਾਸ ਤੌਰ ਤੇ ਜੇ ਨਾਂ ਲਈਏ ਫਕੀਰ ਭਰਾ ਅਜ਼ੀਜ਼ੁੱਦੀਨ ਸਾਹਿਬ, ਨੂਰੁੱਦੀਨ ਸਾਹਿਬ, ਇਮਾਮੁੱਦੀਨ, ਕਿਤਨੇ ਸਤਿਕਾਰ ਨਾਲ ਅੱਜ ਵੀ ਲਏ ਜਾਂਦੇ ਹਨ। ਹਿੰਦੂਆਂ ਵਿੱਚ ਦੀਨਾਨਾਥ ਜੀ, ਅਮਰਨਾਥ, ਦੀਵਾਨ ਅਯੁੱਧਿਆ ਪ੍ਰਸਾਦ, ਸੁਖਦਿਆਲ, ਸਰਬਦਿਆਲ, ਅਥਰਮਲ ਚੋਪੜਾ, ਕਿਤਨੇ ਹੀ ਨਾਮ ਹਨ। ਔਰ ਉਸ ਦੇ ਬਾਅਦ ਇੱਕ ਚੀਜ਼ ਹੋਰ ਬੜੀ ਅਹਿਮ ਹੈ, ਉਹ ਦੇਖਣ ਵਾਲੀ ਹੈ ਕਿ ਉਸ ਰਾਜ ਨੂੰ ਸਿੱਖ ਰਾਜ ਵੀ ਨਹੀਂ ਕਿਹਾ, ਸਰਕਾਰੇ ਖਾਲਸਾ ਕਿਹਾ। ਖਾਲਸਾ ਲਫ਼ਜ਼ ਅਰਬੀ ਫਾਰਸੀ ਫਾਰਸੀ ਦੇ ਵਿੱਚ ਖਾਸ ਤੌਰ ਤੇ ਵਰਤਿਆ ਜਾਂਦਾ ਹੈ, ਜਿਸ ਦਾ ਮਤਲਬ ਹੈ ਉਹ ਜ਼ਮੀਨ ਜਿਹੜੀ ਕਿ ਸਿੱਧੀ ਬਾਦਸ਼ਾਹ ਦੇ ਅਧੀਨ ਹੈ। ਦੋ ਕਿਸਮ ਦੀ ਲੈਂਡ ਹੈ, ਜਗੀਰੀ ਲੈਂਡ ਔਰ ਖਾਲਸਾ ਲੈਂਡ। ਅੱਜ ਵੀ ਪਾਕਿਸਤਾਨ ਦੇ ਗਿਲਗਿਤ ਅਤੇ ਬਲਤਿਸਤਾਨ ਇਲਾਕੇ ਦੇ ਵਿੱਚ ਉਹ ਜਿਹੜੀਆਂ ਸਰਕਾਰੀ ਜ਼ਮੀਨਾਂ ਹਨ, ਉਹਨੂੰ ਉਹਨੂੰ ਅੱਜ ਵੀ ਖਾਲਸਾ ਲੈਂਡ ਕਿਹਾ ਜਾਂਦਾ, ਅੱਜ ਦੀ ਅੱਜ ਦੀ ਤਾਰੀਖ ਤੱਕ ਵੀ। ਪਰ ਕੇਵਲ ਉਹ ਇੱਥੇ ਤੱਕ ਹੀ ਨਹੀਂ ਸੀ। ਅਠਾਰਾਂ ਸੌ ਇਕੱਤੀ ਦੇ ਵਿੱਚ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਟ੍ਰੀਟੀ ਹੋਈ ਅੰਗਰੇਜ਼ਾਂ ਦੇ ਨਾਲ। ਟ੍ਰੀਟੀ ਨਹੀਂ ਸੀ, ਬਲਕਿ ਵਾਇਸਰਾਏ ਜੋ ਗਵਰਨਰ ਜਨਰਲ ਸੀ, ਉਹਨੇ ਰੋਪੜ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਦੋਨੋਂ ਹਾਥੀਆਂ ਦੇ ਉੱਤੇ ਸਵਾਰ ਸੀ, ਉੱਥੇ ਉਹਨਾਂ ਨੇ ਇੱਕ ਦੂਜੇ ਦੇ ਨਾਲ ਉਹਨਾਂ ਨੇ ਲਾਰਡ ਆਕਲੈਂਡ ਜਿਹੜਾ ਬੈਂਟਿੰਗ ਸੀ, ਉਸਨੇ ਗੁੱਡਵਿਲ ਦਾ ਸੁਨੇਹਾ ਉਹ ਜ਼ਾਹਿਰ ਕੀਤਾ, ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ ਔਰ ਲਿਖਤੀ ਪੈਗਾਮ ਸੀ ਜਿਹੜਾ ਅੱਜ ਵੀ ਮੌਜੂਦ ਹੈ ਰਿਕਾਰਡ ਦੇ ਉੱਤੇ। ਹੁਣ ਦੇਖਣ ਵਾਲੀ ਗੱਲ ਹੈ ਕਿ ਰੋਪੜ ਕਿਉਂ ਇਕੱਠੇ ਹੋਏ। ਦਰਅਸਲ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਵੇਂ ਸਿੰਧ ਤੋਂ ਲੈ ਕੇ ਬਲੋਚਿਸਤਾਨ ਔਰ ਅਫਗਾਨਿਸਤਾਨ ਤੱਕ ਫੈਲ ਗਿਆ, ਇੱਧਰੋਂ ਤਿੱਬਤ, ਚੀਨ ਔਰ ਕਸ਼ਮੀਰ ਔਰ ਸਾਰੇ ਇਲਾਕਿਆਂ 'ਚ ਸੀਗਾ, ਪਰ ਬੜੀ ਹੈਰਾਨੀ ਹੈ ਕਿ ਉਹ ਲੁਧਿਆਣਾ ਤੇ ਫਿਰੋਜ਼ਪੁਰ ਨਹੀਂ ਸੀਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਜਿਹੜੀ ਬਾਉਂਡਰੀ ਸੀ, ਸਰਹੱਦ ਸੀ, ਉਹ ਸਤਲੁਜ ਦਰਿਆ ਸੀ ਔਰ ਸਤਲੁਜ ਦੇ ਉੱਤੇ, ਰੋਪੜ ਦੇ ਉੱਤੇ, ਉਸ ਥਾਂ ਦੇ ਉਸ ਮੁਕਾਮ ਦੇ ਉੱਤੇ ਇਹਨਾਂ ਦੋਨਾਂ ਦੀ ਮੀਟਿੰਗ ਹੋਈ। ਬਲਕਿ ਇੱਕ ਨੇ ਹਾਸੇ ਵਿੱਚ ਕਿਹਾ ਵੀ ਸੀਗਾ, ਸ਼ੇਰੇ ਪੰਜਾਬ ਐਕਸੈਪਟ ਲੁਧਿਆਣਾ ਐਂਡ ਫਿਰੋਜ਼ਪੁਰ। ਖੈਰ, ਇੱਕ ਗੱਲ ਹੋਰ ਬੜੀ ਅਹਿਮ ਹੈ, ਜਿਹੜੀ ਜਿਹੜੀ ਫਖਰ ਦੇਣ ਵਾਲੀ ਗੱਲ ਹੈ ਕਿ ਅੱਜ ਦੌੜ ਲੱਗੀ ਹੋਈ ਹੈ ਪੰਜਾਬੀਆਂ ਦੀ, ਭਾਵੇਂ ਇਸ ਖਿੱਤੇ ਦੇ ਲਹਿੰਦੇ ਪੰਜਾਬ ਦੇ ਹੋਣ ਜਾਂ ਚੜ੍ਹਦੇ ਪੰਜਾਬ ਦੇ, ਖਾਸ ਤੌਰ ਦੇ ਉੱਤੇ ਮਗਰਬੀ ਮੁਲਕਾਂ ਵੱਲ ਦੌੜ ਹੈ, ਜਿਸ ਤਰ੍ਹਾਂ ਮਰਜ਼ੀ ਹੋ ਜਾਈਏ ਅਸੀਂ ਉੱਥੇ ਪਹੁੰਚ ਜਾਈਏ। ਪਰ ਦੇਖੋ, ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਵਾਰ ਉਹ ਉਲਟੀ ਗੰਗਾ ਵਗਾ ਦਿੱਤੀ।
ਉਹਨਾਂ ਦੀ ਫੌਜ ਦੇ ਵਿੱਚ, ਉਹਨਾਂ ਦੇ ਮਾਤਹਿਤ, ਉਹਨਾਂ ਦੀ ਨੌਕਰੀ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ, ਅੰਗਰੇਜ਼, ਮਤਲਬ ਕਿਤਨੇ ਇਲਾਕਿਆਂ ਦੇ ਬੰਦੇ, ਕਿੰਨੇ ਮੁਲਕਾਂ ਦੇ ਬੰਦੇ ਮਹਾਰਾਜਾ ਰਣਜੀਤ ਸਿੰਘ ਦੇ ਮਾਤਹਿਤ ਨੌਕਰੀ ਕਰਨ ਲਈ ਆਏ। ਜਿਹੜੇ ਅਸੀਂ ਭੱਜ ਰਹੇ ਹਾਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੰਨੀ ਸਟੇਬਿਲਿਟੀ ਔਰ ਕਿੰਨੀ ਡਿਵੈਲਪਡ ਹੋਏਗਾ ਕਿ ਉਹਦੇ ਵਿੱਚ ਇਟਾਲੀਅਨ, ਫਰਾਂਸੀਸੀ, ਗ੍ਰੀਕ, ਹੰਗੇਰੀਅਨ, ਫਿਰੰਗੀ, Prussian, German, Scot, Irish, Russian, Spanish, ਪੁਰਤਗਾਲੀ ਔਰ ਅਮਰੀਕਨ ਉਹਦੇ ਵਿੱਚ ਸ਼ਾਮਲ ਸੀ। ਪਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਆਪਣਾ ਅਣਖ ਵੀ ਸੀ। ਉਹ ਜਿੰਨੇ ਵੀ ਬਾਹਰੋਂ ਆਏ ਸੀਗੇ, ਉਹਨਾਂ ਦੇ ਉੱਤੇ ਕੁਝ ਸ਼ਰਾਇਤ ਲਾਗੂ ਕੀਤੀਆਂ ਗਈਆਂ। ਪਹਿਲੀ ਸ਼ਰਤ ਸੀ ਕਿ ਉਹ ਦਾੜ੍ਹੀ ਰੱਖਣਗੇ, ਦਾੜ੍ਹੀ ਨਹੀਂ ਮੁਨਾਣਗੇ, ਦਾੜ੍ਹੀ ਰੱਖਣਗੇ। ਹੁਣ ਉਹ ਇੱਥੇ ਦਾ ਪੰਜਾਬ ਦਾ ਕਲਚਰ ਸੀ, ਪੰਜਾਬ ਦੀ ਸਕਾਵਤ ਸੀ, ਪੰਜਾਬ ਦੀ ਇੱਕ ਇੱਜ਼ਤ ਦੀ ਗੱਲ ਸੀ ਕਿ ਉਹ ਜਿੰਨੇ ਵੀ ਸੀਗੇ ਉਹ ਸਾਰੇ ਦਾੜ੍ਹੀ ਰੱਖਣਗੇ, ਭਾਵੇਂ ਉਹ ਕਿਸੇ ਵੀ ਮੁਲਕ ਦੇ ਵਿੱਚੋਂ ਆਏ ਆ। ਦੂਜੀ ਸ਼ਰਤ ਉਹਨਾਂ ਦੇ ਉੱਤੇ ਲਗਾਈ ਗਈ ਕਿ ਉਹ ਤੰਬਾਕੂ ਨਹੀਂ ਪੀਣਗੇ। ਹੁਣ ਐਲਾਰਡ ਤੇ ਵੈਂਤੂਰਾ, ਇਹ ਜਿਹੜੇ ਜਨਰਲ ਸਨ, ਇਹਨਾਂ ਨੇ ਛੋਟ ਮੰਗੀ ਕਿ ਅਸੀਂ ਮਜਬੂਰ ਹਾਂ, ਸਾਨੂੰ ਆਦਤ ਹੈ, ਪਰ ਸਾਨੂੰ ਇਸ ਚੀਜ਼ ਤੋਂ ਛੁੱਟੀ ਦੇ ਦਿੱਤੀ ਜਾਏ। ਪਰ ਮਹਾਰਾਜਾ ਰਣਜੀਤ ਸਿੰਘ ਨੇ ਇਹਦੇ ਵਿੱਚ ਕੋਈ ਛੋਟ ਵੀ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਕਿਸੇ ਨੂੰ ਵੀ ਇਸ ਤੋਂ ਮਾਫੀ ਨਹੀਂ ਹੋਏਗੀ। ਔਰ ਤੀਸਰੀ ਚੀਜ਼, ਤੁਹਾਡੇ ਕੋਲ ਇੱਥੇ ਮਿਊਜ਼ੀਅਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਉਹ ਪੇਂਟਿੰਗਸ ਲੱਗੀਆਂ ਹੋਈਆਂ ਪੂਰੇ ਦਰਬਾਰ ਦੀਆਂ। ਇਹ ਜਿੰਨੇ ਬਾਹਰੋਂ ਆਏ ਸੀ, ਇਹਨਾਂ ਨੂੰ ਕੁਰਸੀ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਦਰਬਾਰ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਸੀ, ਖੜ੍ਹੇ ਰਹਿੰਦੇ ਸੀਗੇ। ਔਰ ਇੱਕ ਗੱਲ ਹੋਰ, ਜੇ ਇਤਿਹਾਸ ਨੂੰ ਅਸੀਂ ਤਾਰੀਖ ਨੂੰ ਦੇਖੀਏ ਤੇ ਇਹਨਾਂ ਗੋਰਿਆਂ ਦੇ, ਫਰੰਗੀਆਂ ਦੇ ਆਉਣ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਫੌਜੀ ਕਵਾਇਤ ਵਾਲੀਆਂ ਬਾਰਾਂ ਰਜਮਟਾਂ ਤਿਆਰ ਕਰ ਦਿੱਤੀਆਂ ਗਈਆਂ ਸੀ। ਔਰ ਉਸ ਵੇਲੇ ਜਿਹੜਾ ਪੰਜਾਬ ਸੀ, ਖਾਸ ਕਰਕੇ ਲਾਹੌਰ ਜਿਹੜਾ ਸੀ, ਉਹ ਬੈਨ ਅਲ-ਅਕਵਾਮੀ ਸ਼ਹਿਰ ਦੀ ਤਰ੍ਹਾਂ ਸੀਗਾ, ਜਿਹਦੇ ਵਿੱਚ ਵੱਖ-ਵੱਖ ਮੁਲਕਾਂ ਦੇ ਲੋਕ, ਵੱਖ-ਵੱਖ ਬੰਦੇ, ਵੱਖ-ਵੱਖ ਬਸ਼ਿੰਦੇ, ਵੱਖ-ਵੱਖ ਪੋਸ਼ਾਕਾਂ ਔਰ ਵੱਖ-ਵੱਖ ਬੋਲੀਆਂ ਬੋਲਦੇ ਹੋਏ ਮਿਲ ਜਾਂਦੇ ਸੀਗੇ। ਇਹ ਕਿਤਨੀ ਵੱਡੀ ਗੱਲ ਸੀ। ਇਸ ਦੇ ਇਲਾਵਾ ਹਾਲਾਂਕਿ ਦਫ਼ਤਰੀ ਜ਼ਬਾਨ ਮਹਾਰਾਜਾ ਰਣਜੀਤ ਸਿੰਘ ਦੀ ਫਾਰਸੀ ਸੀ, ਪਰ ਤੁਸੀਂ ਰਿਕਾਰਡ ਦੇਖੋ ਮਹਾਰਾਜਾ ਰਣਜੀਤ ਸਿੰਘ ਦਾ, ਕਈ ਚਿੱਠੀਆਂ, ਕਈ ਖੱਤ ਇਹ ਮਹਾਰਾਜਾ ਰਣਜੀਤ ਸਿੰਘ ਨੂੰ ਅੰਗਰੇਜ਼ੀ ਔਰ ਫ੍ਰੈਂਚ ਆਦਿ ਬੋਲੀਆਂ ਭਾਸ਼ਾਵਾਂ ਦੇ ਵਿੱਚ ਵੀ ਲਿਖਦੇ ਸੀਗੇ।
ਇਹਦਾ ਮਤਲਬ ਉਹਦਾ ਮਹਾਰਾਜਾ ਰਣਜੀਤ ਸਿੰਘ ਦਾ ਉਹ ਸਾਰਾ ਸਿਸਟਮ ਕਿਤਨਾ, ਕਿਸ ਢੰਗ ਨਾਲ ਉਹਨੇ ਉਹ ਸਿਸਟਮ ਨੂੰ ਬਣਾਇਆ, ਜਿਹਦੀ ਕਿ ਤਾਰੀਫ ਕਰਨੀ ਅੱਜ ਵੀ ਬਣਦੀ ਹੈ ਔਰ ਉਹਦੇ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ ਕਿ ਕਿਸ ਤਰੀਕੇ ਨਾਲ ਰਾਜ ਕੀਤਾ ਜਾਂਦਾ ਹੈ। ਇੱਕ ਗੱਲ ਹੋਰ, ਪਟਨਾ ਸਾਹਿਬ ਦੇ ਵਿੱਚ ਇੱਕ ਬਹੁਤ ਵੱਡੀ ਲਾਇਬ੍ਰੇਰੀ ਹੈ ਔਰ ਜੇਕਰ ਕਿਹਾ ਜਾਏ ਤਾਂ ਓਰੀਐਂਟਲ ਸਟੱਡੀਜ਼ ਦੀ ਸ਼ਾਇਦ ਦੁਨੀਆ ਵਿੱਚ ਸੈਕੰਡ ਸਭ ਤੋਂ ਵੱਡੀ ਲਾਇਬ੍ਰੇਰੀ ਹੈ। ਤੇ ਡਾਕਟਰ ਰਜ਼ਾਕ ਸਾਹਿਬ ਨੂੰ ਉਚੇਚਾ ਸੁਨੇਹਾ ਹੈ ਕਿ ਉਸ ਲਾਇਬ੍ਰੇਰੀ ਦਾ ਨਾਂ ਹੈ ਖੁਦਾ ਬਖਸ਼ ਖਾਂ ਓਰੀਐਂਟਲ ਲਾਇਬ੍ਰੇਰੀ। ਉਹ ਜਿਹੜਾ ਕੁਤਬਖਾਨਾ ਹੈ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਿਕਾਰਡ ਸਾਂਭੇ ਪਏ ਹੈ। ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਅਕਾਊਂਟਸ ਦੀਆਂ ਕਿਤਾਬਾਂ, ਮੈਂ ਉੱਥੇ ਮਿਲਿਆ ਸੀ ਡਾਇਰੈਕਟਰ ਨੂੰ, ਉਹ ਕਹਿੰਦੇ ਸਾਡੇ ਕੋਲ ਉਹ ਸਾਰਾ ਖਜ਼ਾਨਾ ਸਾਂਭਿਆ ਪਿਆ ਹੈਗਾ। ਉਹ ਮਹਾਰਾਜਾ ਰਣਜੀਤ ਸਿੰਘ ਇਤਨਾ ਕੁਝ ਹੋ ਕੇ, ਇਤਨੀ ਤਾਕਤ ਦਾ ਮਾਲਕ ਹੋ ਕੇ ਉਹ ਆਵਾਮ ਦਾ ਮਹਾਰਾਜਾ ਸੀ। ਸਭ ਤੋਂ ਵੱਡੀ ਗੱਲ, ਮਹਾਰਾਜਾ ਰਣਜੀਤ ਸਿੰਘ ਕਦੀ ਤਖਤ ਦੇ ਉੱਤੇ ਨਹੀਂ ਬੈਠਾ, ਕਿਉਂਕਿ ਤਖਤ ਦਾ ਜੋ ਹਾਲ ਹੁੰਦਾ ਹੈ, ਜੋ ਤਖਤ ਦਾ ਲੋਕ ਦੇਖ ਚੁੱਕੇ ਸੀ, ਉਹ ਤਖਤ ਨੂੰ ਹੱਟ ਛੱਡ ਕੇ ਉਹ ਇੱਕ ਕੁਰਸੀ ਦੇ ਉੱਤੇ ਬੈਠਦਾ ਸੀ, ਤਖਤ ਤੇ ਨਹੀਂ, ਕੁਰਸੀ ਦੇ ਉੱਤੇ। ਔਰ ਉਹ ਕੁਰਸੀ ਜਿਹੜੀ ਹੈ ਲੰਡਨ ਮਿਊਜ਼ੀਅਮ ਦੇ ਵਿੱਚ ਉਹ ਸਾਂਭੀ ਪਈ ਹੈ, ਪਰ ਹੈ ਚੌੜੀ ਹੈ, ਕਾਫੀ ਚੌੜੀ ਕੁਰਸੀ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਚੌਕੜੀ ਮਾਰ ਕੇ ਉਹਦੇ ਤੇ ਨਿੱਠ ਕੇ ਬੈਠਦਾ ਸੀਗਾ। ਇਤਨਾ ਹੀ ਨਹੀਂ, ਮਹਾਰਾਜਾ ਰਣਜੀਤ ਸਿੰਘ ਦੇ ਮਹਾਰਾਜਾ ਰਣਜੀਤ ਸਿੰਘ ਦਾ ਕਹਿ ਲਓ, ਲਾਹੌਰ ਦਰਬਾਰ ਦਾ ਖਜ਼ਾਨਾ ਕਹਿ ਲਓ, ਉਸ ਬਹੁਤ ਵੱਡਾ ਖਜ਼ਾਨਾ ਗੋਰਿਆਂ ਨੇ, ਫਰੰਗੀਆਂ ਨੇ ਡਲਹੌਜ਼ੀ ਦੇ ਰਾਹੀਂ ਉਹ ਉੱਥੇ ਲੈ ਗਏ। ਕਾਫੀ ਕੁਛ ਉਹਨਾਂ ਦੇ ਕੋਲ ਮਿਲ ਗਿਆ, ਕਾਫੀ ਚੀਜ਼ਾਂ ਉਹਦੇ ਵਿੱਚੋਂ ਨਹੀਂ ਮਿਲ ਰਹੀਆਂ। ਔਰ ਇਹ ਰਿਕਾਰਡ ਵੀ ਦੱਸਦਾ ਹੈ ਕਿ ਕੁਝ ਚੀਜ਼ਾਂ ਡਲਹੌਜ਼ੀ ਨੂੰ ਉਹਨਾਂ ਨੇ ਬਤੌਰੇ ਗਿਫਟ ਦੇ ਦੇ ਦਿੱਤੀਆਂ। ਅੱਜ ਦੁਨੀਆ ਦੇ ਵਿੱਚ ਕੀਤਾ ਜਾ ਰਿਹਾ ਹੈ, ਇਹ ਤਾਂ ਕੋਈ ਇੰਟਰਨੈਸ਼ਨਲ ਲਾਅ ਦੇ ਵਿੱਚ ਵੀ ਲੋੜ ਹੈ ਕਿ ਉਹ ਜਿਹੜਾ ਲਾਹੌਰ ਦਰਬਾਰ ਦਾ ਖਜ਼ਾਨਾ ਹੈ, ਉਹ ਕਿਸੇ ਨੂੰ ਕਿਸੇ ਨਿੱਜੀ ਦਾ ਨਹੀਂ ਹੈ। ਜੇਕਰ ਉਹ ਲੈ ਵੀ ਗਏ ਹੈ ਤੇ ਉਹਨਾਂ ਦੇ ਕੋਲ ਐਜ਼ ਏ ਕਸਟੋਡੀਅਨ ਹੈਗਾ, ਉਹਦੇ ਮਾਲਕ ਨਹੀਂ ਹੈਗੇ। ਖੈਰ, ਉਹ ਇੱਕ ਬੜਾ ਵੱਖਰਾ ਜਿਹਾ ਇੱਕ ਸਬਜੈਕਟ ਹੈਗਾ। ਤੇ ਅੰਗਰੇਜ਼ ਦਾ ਮੈਂ ਗੱਲ ਕਰ ਰਿਹਾ ਸੀ ਕਿ ਅੰਗਰੇਜ਼ਾਂ ਨੇ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੰਮ ਕੀਤਾ, ਅਸਲ ਵਿੱਚ ਅੰਗਰੇਜ਼ ਅੰਗਰੇਜ਼ੀ ਲਫ਼ਜ਼ ਦਾ ਇੱਕ ਬੜਾ ਦਿਲਚਸਪ ਇਹਦਾ ਲੁਗਾਤ ਦੇ ਵਿੱਚ ਹੈਗਾ। ਅੰਗਰੇਜ਼ੀ ਲਫ਼ਜ਼ ਜਿਹੜਾ ਹੈ, ਮੈਂ ਬੜਾ ਹੈਰਾਨ ਹੋਇਆ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਲਿਖ ਰਹੇ ਹੈ ਆਪਣੀ ਬਾਣੀ ਦੇ ਵਿੱਚ ਕਹਿ ਰਹੇ ਹੈ, ਅੰਗਰੇਜ਼ੀ ਗਹਿ ਕਹਿ ਛੁਰੀ ਤਾਂ ਕੀ ਗਰੀਬ ਤਕਾਏ।
ਤਨਕ ਦਬਾਈ ਇਹ ਦਿਸਾ ਉਹ ਦਿਸ ਨਿਕਸੀ ਜਾਏ, ਕਿ ਉਸ ਨੇ ਅੰਗਰੇਜ਼ੀ ਫੜ ਕੇ ਕਿਸੇ ਦੀ ਗਰਦਨ ਦੇ ਉੱਤੇ ਰੱਖੀ ਤੇ ਥੋੜ੍ਹੀ ਜਿਹੀ ਦਬਾਈ ਤੇ ਦੂਜੇ ਪਾਸਿਓਂ ਨਿਕਲ ਗਈ। ਪਹਿਲਾਂ ਸਮਝ ਨਾ ਆਏ, ਜਦੋਂ ਫਿਰ ਪੁਰਾਣੇ ਲੁਗਾਤ ਦੇਖੇ, ਲੁਗਤ ਦੇਖੇ, ਉਹਦੇ ਵਿੱਚ ਅੰਗਰੇਜ਼ੀ ਦਾ ਮਤਲਬ ਹੈਗਾ ਜਿਹੜਾ ਟੁਕੜੇ ਕਰ ਦੇਵੇ, ਅੰਗਾਂ ਨੂੰ ਰੇਜ਼ੇ ਰੇਜ਼ਾ ਕਰ ਦੇਵੇ, ਉਹਨੂੰ ਅੰਗਰੇਜ਼ ਕਿਹਾ ਗਿਆ। ਇਹਨੂੰ ਅੰਗਰੇਜ਼ ਕਿਹਾ ਗਿਆ ਜਿਹੜੇ ਅੰਗਾਂ ਨੂੰ ਰੇਜ਼ਾ ਰੇਜ਼ਾ ਕਰ ਦੇਵੇ। ਖੈਰ, ਉਹ ਜਿਸ ਤਰੀਕੇ ਦੇ ਨਾਲ ਹੋਇਆ, ਪੰਜਾਬ ਦਾ ਰਾਜ ਗਿਆ ਔਰ ਉਹਨਾਂ ਨੂੰ, ਕਨਿੰਗਮ ਨੂੰ ਆਪਣੀ ਨੌਕਰੀ ਵੀ ਇਸੇ ਕਰਕੇ ਗਵਾਉਣੀ ਪਈ, ਕਿਉਂਕਿ ਉਸਨੇ ਲਿਖ ਦਿੱਤਾ ਇਹ ਧੋਖੇ ਦੇ ਨਾਲ ਪੰਜਾਬੀਆਂ ਦਾ ਰਾਜ ਜਿਹੜਾ ਹੈਗਾ ਇਹ ਖੋਹਿਆ ਗਿਆ ਹੈਗਾ। ਔਰ ਇਸ ਦੇ ਬਾਅਦ ਕਿ ਪਰ ਇੱਕ ਗੱਲ ਹੈ, ਸ਼ੇਰੇ ਪੰਜਾਬ ਨੇ ਜਦੋਂ ਅੱਖਾਂ ਮੀਟੀਆਂ ਅਠਾਰਾਂ ਸੌ ਉਨਤਾਲੀ ਦੇ ਵਿੱਚ, ਔਰ ਇਹ ਕਿਹਾ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਦਸ ਸਾਲ ਬਾਅਦ ਤੱਕ ਉਹਦੀ ਮੜ੍ਹੀ ਜਿਹੜੀ ਹੈ ਉਹ ਰਾਜ ਕਰਦੀ ਰਹੀ। ਇਤਨਾ ਉਸ ਸ਼ਖਸ ਦਾ ਦਬਦਬਾ ਸੀ, ਉਸ ਦਾ ਰੋਹਬ ਸੀ। ਉਹਦਾ ਇੱਕ ਹਵਾਲਾ ਦੇਣਾ ਚਾਹਾਂਗਾ, ਜਿਵੇਂ ਮੈਂ ਹੁਣੇ ਜ਼ਿਕਰ ਕੀਤਾ, ਖਾਲਸਾ ਉਹ ਜ਼ਮੀਨ ਜਿਹੜੀ ਸਿੱਧੀ ਬਾਦਸ਼ਾਹ ਦੇ ਅਧੀਨ ਹੋਏ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅੰਮ੍ਰਿਤ ਛਕਾਇਆ, ਇਹ ਕਿਹਾ ਕਿ ਇਹ ਮੇਰਾ ਨਹੀਂ ਹੈ, ਇਹ ਕਿਸੇ ਹੋਰ ਦਾ ਨਹੀਂ ਹੈ, ਇਹ ਗੁਰੂ ਨਾਨਕ ਦੇਵ ਜੀ ਦਾ ਨਹੀਂ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ, ਇਹ ਵਾਹਿਗੁਰੂ ਜੀ ਕਾ ਖਾਲਸਾ ਹੈ। ਇੱਕ ਅਕਾਲ ਪੁਰਖ, ਇੱਕ ਅੱਲਾ ਦਾ, ਇੱਕ ਉਸ ਪਰਮ ਪਰਮਾਤਮਾ ਦਾ ਇਹ ਉਹਦੀ ਉਹਦੀ ਮਲਕੀਅਤ ਹੈ। ਸੋ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਦੇ ਤਿੰਨ ਸਾਲ ਬਾਅਦ ਇਹ ਰਿਕਾਰਡ ਵਿੱਚ ਹੈ ਕਿ ਇੱਕ ਟਰੀਟੀ ਦਾ ਹਵਾਲਾ ਮਿਲਦਾ, ਅਠਾਰਾਂ ਸੌ ਬਿਆਲੀ ਦੀ ਟਰੀਟੀ ਹੈ, ਔਰ ਉਸ ਟਰੀਟੀ ਦੇ ਵਿੱਚ ਜਿਹੜੀਆਂ ਧਿਰਾਂ ਦਾ ਨਾਂ ਲਿਖਿਆ ਉਹ ਪੜ੍ਹ ਕੇ ਬੜੀ ਹੈਰਾਨੀ ਹੁੰਦੀ ਹੈ। ਉਹਦੇ 'ਚ ਇੱਕ ਧਿਰ ਦਾ ਨਾਂ ਲਿਖਿਆ ਕਿ ਐਮਪਰਰ ਆਫ ਚਾਈਨਾ। ਇਹ ਲਫ਼ਜ਼ ਬੜੇ ਅਹਿਮ ਹੈ ਜਿਹੜੇ ਕਿ ਮੌਜੂਦ ਹੈ ਇਹ ਸਾਰੀ ਟਰੀਟੀ ਅਠਾਰਾਂ ਸੌ ਬਿਆਲੀ ਦੀ, ਜਿਹੜੀ ਕਿ ਲਾਹੌਰ ਦਰਬਾਰ ਕਹਿ ਲਓ, ਖਾਲਸਾ ਰਾਜ ਕਹਿ ਲਓ, ਔਰ ਉਹਨਾਂ ਦੇ ਵਿਚਕਾਰ ਔਰ ਇੰਟਰਨੈਸ਼ਨਲ ਜਿਹੜੀ ਟਰੀਟੀ ਹੈ ਉਹਦਾ ਹਵਾਲਾ ਪਿੱਛੇ ਜੇ ਦਿੱਤਾ ਵੀ ਗਿਆ, ਚੀਨ ਸਰਕਾਰ ਨੂੰ ਵੀ ਦਿੱਤਾ ਗਿਆ, ਕਿ ਉਹਦੇ ਵਿੱਚ ਲਿਖਿਆ ਹੈ ਇੱਕ ਧਿਰ ਹੈਗੀ ਹੈ ਐਮਪਰਰ ਆਫ ਚਾਈਨਾ, ਤੇ ਦੂਜੀ ਧਿਰ ਬੜੀ ਬੜੀ ਦਿਲਚਸਪ ਹੈ, ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ M and king forever, king of the world. China ਆਪਣੇ ਆਪ ਨੂੰ king of the emperor of China ਲਿਖ ਰਿਹਾ ਹੈ, ਪਰ ਲਾਹੌਰ ਦਰਬਾਰ ਨੂੰ ਕਿੰਗ ਆਫ the world ਲਿਖਿਆ ਜਾ ਰਿਹਾ ਹੈ। ਇਹ ਰੁਤਬਾ ਹੈ, ਇਹ ਪੰਜਾਬੀਆਂ ਨੂੰ ਇਹ ਰੁਤਬਾ ਮਹਾਰਾਜਾ ਰਣਜੀਤ ਸਿੰਘ ਵਿਰਾਸਤ ਵਿੱਚ ਦੇ ਕੇ ਗਿਆ। ਕਿਤਨੀ ਵੱਡੀ ਗੱਲ ਹੈ। ਔਰ ਫਿਰ ਇੱਕ ਲਾਈਨ ਅੱਗੇ ਹੋਰ ਲਿਖੀ ਹੈ, ਬੜੀ ਦਿਲਚਸਪ ਹੈ, ਕਿ this treaty is forever.
This treaty is forever. ਇਹ ਬਹੁਤ ਵੱਡੀ ਗੱਲ ਹੈਗੀ ਹੈ। ਸੋ ਇਸ ਕਰਕੇ ਜਿਹੜਾ ਸ਼ੇਰੇ ਪੰਜਾਬ ਦੀ ਜਾਣ ਨਾਲ ਨਾ ਕੇਵਲ ਪੰਜਾਬ ਦਾ ਰਾਜ ਗਿਆ, ਪੰਜਾਬ ਦਾ ਰੁਤਬਾ ਗਿਆ, ਪੰਜਾਬ ਦੀ ਇੱਜ਼ਤ ਗਈ, ਪੰਜਾਬ ਦੀ ਬੋਲੀ ਚਲੀ ਗਈ, ਪੰਜਾਬ ਦਾ ਕਲਚਰ ਚਲਾ ਗਿਆ, ਸਭ ਕੁਝ ਚਲਾ ਗਿਆ। ਪੰਜਾਬ, ਪੰਜਾਬੀਅਤ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹ ਵੀ ਜਿਹੜੀ ਹੈ ਉਹ ਉਹ ਵੀ ਸ਼ਾਇਦ ਉਹ ਵੀ ਨਾਲ ਚਲੀ ਗਈ। ਲੋੜ ਹੈ ਪੰਜਾਬੀਆਂ ਦਾ ਪਹਿਲਾ ਮਹਾਰਾਜਾ ਔਰ ਆਖਰੀ ਮਹਾਰਾਜਾ ਜਿਹਨੇ ਪੂਰੇ ਪੰਜਾਬ ਦੇ ਉੱਤੇ ਰਾਜ ਕੀਤਾ ਔਰ ਸਾਂਝਾ ਰਾਜ ਕੀਤਾ। ਇਹ ਵੀ ਨਹੀਂ, ਉਸਦੇ ਜੇਕਰ ਮਹਾਰਾਜਾ ਰਣਜੀਤ ਸਿੰਘ ਨੇ ਹਰਮੰਦਰ ਸਾਹਿਬ ਦੇ ਵਿੱਚ ਸੋਨਾ ਲਗਵਾਇਆ, ਜਿਤਨੇ ਇਤਿਹਾਸਕ ਗੁਰਦੁਆਰੇ ਹੈ, ਹਜ਼ੂਰ ਸਾਹਿਬ ਹੈ ਜਾਂ ਪਟਨਾ ਸਾਹਿਬ ਹੈ ਜਾਂ ਹੋਰ ਵੀ ਜਿੱਥੇ ਹੈ, ਇਸ ਦੇ ਇਲਾਵਾ ਹਿੰਦੂ ਮੰਦਰਾਂ ਨੂੰ, ਮਸਾਜਿਦ ਨੂੰ ਉਹਨਾਂ ਨੇ ਦਿੱਤੇ, ਬਲਕਿ ਜਿਹੜੀ ਸੁਨਹਿਰੀ ਮਸਜਿਦ ਲਾਹੌਰ ਦੀ ਡੱਬੀ ਬਾਜ਼ਾਰ ਦੇ ਵਿੱਚ ਹੈ, ਉਹਦਾ ਵੀ ਕਬਜ਼ਾ ਵਾਪਸ ਉਹਨਾਂ ਨੂੰ ਮੁੜ ਦਵਾਇਆ ਔਰ ਉਸ ਦੇ ਨਾਲ ਸਾਰਾ ਕੁਝ ਕੀਤਾ। ਇਤਨਾ ਕੁਝ ਕਰਕੇ ਜੋ ਮਹਾਰਾਜਾ ਰਣਜੀਤ ਸਿੰਘ, ਇੱਕ ਗੱਲ ਬਹੁਤ ਅਹਿਮ ਹੈ, ਨਿੱਜੀ ਤੌਰ ਦੇ ਉੱਤੇ, ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਇੱਕ ਅਕੀਦਤਮੰਦ ਸਿੱਖ ਸੀ। ਜਿੱਥੇ ਤੱਕ ਉਹਦਾ ਅਕੀਦਾ ਸੀ, ਜੇਕਰ ਉਸਨੇ ਕੋਈ ਮਜ਼ਹਬੀ ਤੌਰ ਦੇ ਉੱਤੇ ਕਿਸੇ ਰਵਾਇਤ ਦਾ ਜਾਂ ਕਿਸੇ ਅਸੂਲ ਦਾ ਗੁਨਾਹ ਕੀਤਾ ਤਾਂ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਉਸ ਨੂੰ ਸੱਦਿਆ ਔਰ ਉਸ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰਨ ਦਾ ਹੁਕਮ ਦਿੱਤਾ। ਦੇਖੋ ਕਿਤਨੀ ਵੱਡੀ ਗੱਲ ਹੈ, ਪੂਰੇ ਪੰਜਾਬ ਦਾ ਮਹਾਰਾਜਾ ਹੋਏ ਔਰ ਇੰਡੀਵਿਜੂਅਲ ਤੌਰ ਦੇ ਉੱਤੇ ਉਸਨੇ ਬਤੌਰ ਸਿੱਖ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ, ਕਿਉਂਕਿ ਉਹ ਵਾਕਈ ਅਕਾਲੀ ਸੀ, ਨਾਮ ਦਾ ਨਹੀਂ ਸੀ, ਜਿਵੇਂ ਅਕਾਲੀ ਹੋਣਾ ਚਾਹੀਦਾ, ਇੱਕ ਅਕਾਲ ਪੁਰਖ, ਇੱਕ ਪਰਮਾਤਮਾ, ਇੱਕ ਰੱਬ ਨੂੰ ਮੰਨਣ ਵਾਲਾ, ਉਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਪਿੱਠ ਦੇ ਉੱਤੋਂ ਆਪਣੀ ਕਮੀਜ਼ ਚੁੱਕ ਕੇ ਝੁੱਕ ਗਿਆ। ਪਰ ਦੂਜੇ ਪਾਸੇ ਕਿਸੇ ਦੂਜੇ ਹੋਰ ਜਿੰਨੇ ਵੀ ਵੱਖ-ਵੱਖ ਫਿਰਕੇ ਹੈ, ਕਿਸੇ ਦੇ ਉੱਤੇ ਉਸਨੇ ਕੋਈ ਮਜ਼ਹਬੀ ਕਾਨੂੰਨ ਉਹਨਾਂ ਦੇ ਉੱਤੇ ਨਾਫਜ਼ ਨਹੀਂ ਕੀਤਾ। ਉਹ ਮਜ਼ਹਬ ਦੀ ਤੌਰ ਦੇ ਉੱਤੇ ਇੰਡੀਵਿਜੂਅਲ ਉਹਦੇ ਲਈ ਸੀਗਾ, ਆਪਣੇ ਨਿੱਜੀ ਤੌਰ ਦੇ ਉਹਦੇ ਤੇ ਉਹ ਧਰਮ ਦਾ, ਮਜ਼ਹਬ ਦਾ ਕਾਨੂੰਨ ਸੀ, ਉਹ ਸ਼ਰ੍ਹਾ ਉਹਦੇ ਉੱਤੇ ਲਾਗੂ ਸੀ, ਨਾ ਕਿ ਦੂਜਿਆਂ ਦੇ ਉੱਤੇ ਲਾਗੂ ਸੀ। ਇਹ ਵਜ੍ਹਾ ਸੀ ਕਿ ਸਾਰਿਆਂ ਨੂੰ ਪੂਰੀ ਹਰ ਕਿਸਮ ਦੀ ਜਿਹੜੀ ਹੈਗੀ ਹੈ ਉਹ ਖੁੱਲ੍ਹ ਸੀ ਕਿ ਆਪਣੇ ਜਿਹਨੂੰ ਕਹਿੰਦੇ ਆ ਕਿ ਪੂਰੀ ਤਰ੍ਹਾਂ ਉਹ ਇੱਕ ਸੈਕੂਲਰ ਮਹਾਰਾਜਾ ਸੀ, ਜਿਹਨੂੰ ਮਾਡਰਨ ਲੀਹਾਂ ਦੇ ਉੱਤੇ ਤੋਰਿਆ ਗਿਆ ਔਰ ਜਿਸ ਦੇ ਉੱਤੇ ਬਾਅਦ ਵਿੱਚ ਸ਼ਾਇਦ ਵੈਸਟਰਨ ਕੰਟਰੀਜ਼ ਨੇ ਇਸ ਚੀਜ਼ ਨੂੰ ਅਡਾਪਟ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀਆਂ ਜਦੋਂ ਅਸੀਂ ਪੜ੍ਹੀਏ ਤਾਂ ਬੜੀਆਂ ਕਮਾਲ ਦੀਆਂ ਲੀਜੈਂਡ, ਕਿਉਂਕਿ ਐਸੇ ਲੋਕ ਹੋ ਜਾਂਦੇ ਹਨ ਜਿਨ੍ਹਾਂ 'ਚ ਕੁਝ ਕਥਾ ਕਹਾਣੀਆਂ, ਕੁਝ ਲੀਜੈਂਡਸ ਤੇ ਹੋਰ ਕਈ ਚੀਜ਼ਾਂ ਜੁੜ ਜਾਂਦੀਆਂ।
ਪਰ ਇੱਕ ਦੋ ਬੜੀਆਂ ਦਿਲਚਸਪ ਹਨ ਕਿ ਇੱਕ ਵਾਰ ਮੈਂ ਪੜ੍ਹ ਰਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਇੱਕ ਗੋਰਾ ਆਇਆ, ਕਹਿਣ ਲੱਗਾ ਜੀ ਮੈਨੂੰ ਤੁਸੀਂ ਨੌਕਰੀ ਦੇ ਦਿਓ। ਉਹਦਾ ਇੰਟਰਵਿਊ ਲੈ ਰਿਹਾ ਮਹਾਰਾਜਾ, ਕਹਿੰਦਾ ਦੱਸ ਤੂੰ ਇੱਦਾਂ ਕਰ, ਤੂੰ ਕਿਲ੍ਹਾ ਬਣਾ ਸਕਦਾ? ਦੇਖੋ ਉਹਦੀ ਕੁਆਲੀਫਿਕੇਸ਼ਨ ਕੀ ਮੰਗ ਰਿਹਾ, ਕਹਿੰਦਾ ਤੂੰ ਕਿਲ੍ਹਾ ਬਣਾ ਸਕਦਾ, ਤਾਮੀਰ ਕਰ ਸਕਦਾ? ਕਹਿੰਦਾ ਹਾਂ ਜੀ ਕਰ ਲਾਂਗਾ। ਕਹਿੰਦਾ ਅੱਛਾ ਠੀਕ ਹੈ, ਤੂੰ ਤੋਪ ਜਿਹੜੀ ਹੈ ਉਹ ਕਾਸਟ ਕਰ ਸਕਦਾ, ਢਾਲ ਸਕਦਾ, ਤੋਪ ਦੀ ਢਲਾਈ ਕਰ ਸਕਦਾ? ਕਹਿੰਦਾ ਬਿਲਕੁਲ ਕਰ ਸਕਦਾ, ਮੈਂ ਕੀਤਾ ਹੋਇਆ ਕੰਮ। ਇਹ ਦੋ ਚੀਜ਼ਾਂ 'ਚ ਪੂਰਾ ਹੋ ਗਿਆ। ਕਹਿੰਦਾ ਫਿਰ ਮਹਾਰਾਜਾ ਰਣਜੀਤ ਸਿੰਘ ਉੱਠਿਆ ਔਰ ਉੱਠ ਕੇ ਤੇ ਅਲਮਾਰੀ ਖੋਲ੍ਹੀ ਤੇ ਉਹਦੇ ਚੋਂ ਘੜੀ ਕੱਢ ਕੇ ਲਿਆਇਆ, ਕਹਿੰਦਾ ਮੇਰੀ ਘੜੀ ਖਰਾਬ ਹੋ ਗਈ, ਇਹਨੂੰ ਠੀਕ ਕਰ ਦੇ। ਉਸਨੇ ਘੜੀ ਠੀਕ ਕਰ ਦਿੱਤੀ, ਉਹਨੂੰ ਨੌਕਰੀ ਮਿਲ ਗਈ। ਕਿਤਨੀ ਵੱਡੀ ਗੱਲ ਹੈ। ਔਰ ਇੱਕ ਹੋਰ ਹੈ ਕਿ ਜਦੋਂ ਕਾਲ ਪਿਆ ਤੇ ਲੋਕ ਉਹਨੇ ਸਾਰੇ ਆਪਣੇ ਜਿਹੜੇ ਗੋਦਾਮ ਸੀ ਉਹਨਾਂ ਦੇ ਸਭ ਦਰਵਾਜ਼ੇ ਖੋਲ੍ਹ ਦਿੱਤੇ, ਸਾਰਿਆਂ 'ਚ ਵੰਡਣ ਲੱਗ ਪਿਆ। ਇੱਕ ਜ਼ਈਫ ਬਜ਼ੁਰਗ ਬੁੱਢਾ ਆਪਣੀ ਸਮਰੱਥਾ ਤੋਂ ਵੱਧ ਭਾਰੀ ਬੋਰੀ ਚੁੱਕ ਕੇ ਲਿਜਾਣ ਲੱਗਾ, ਉਹਦੇ ਕੋਲ ਚੱਕੀ ਨਾ ਗਈ। ਮਹਾਰਾਜਾ ਰਣਜੀਤ ਸਿੰਘ ਭੇਸ ਵਟਾ ਕੇ ਘੁੰਮ ਰਿਹਾ ਸੀ, ਉਸਨੇ ਉਹ ਬੋਰੀ ਜਿਹੜੀ ਸੀ ਉਹ ਆਪਣੀ ਪਿੱਠ 'ਤੇ ਚੁੱਕੀ ਤੇ ਉਹਦੇ ਘਰ ਪਹੁੰਚਾ ਕੇ ਆਇਆ। ਇੱਕ ਹੋਰ ਬੜੀ ਦਿਲਚਸਪ ਹੈ, ਕਹਿੰਦੇ ਕਿ ਫਕੀਰ ਅਜ਼ੀਜ਼ੁਦੀਨ ਸਾਹਿਬ ਨਾਲ ਬੈਠੇ ਸੀ। ਹੁਣ ਫਕੀਰ ਸਾਹਿਬ ਤਸਬੀਹ ਫੇਰ ਰਹੇ ਆ ਔਰ ਉਹ ਜਿਹੜੀ ਤਸਬੀਹ ਫੇਰਦੇ ਹੈ ਉਹ ਬਾਹਰਲੇ ਪਾਸੇ ਮਣਕੇ ਸੁੱਟਦੇ ਆ। ਫਕੀਰ ਸਾਹਿਬ, ਫਕੀਰ ਅਜ਼ੀਜ਼ੁਦੀਨ ਜੀ, ਉਹ ਬਾਹਰਲੇ ਪਾਸੇ ਸੁੱਟ ਰਹੇ ਹੈ ਤੇ ਮਹਾਰਾਜਾ ਰਣਜੀਤ ਸਿੰਘ ਬਾਹਰਲੇ ਪਾਸਿਓਂ ਅੰਦਰਲੇ ਪਾਸੇ ਮਣਕੇ ਫੇਰ ਰਹੇ ਆ। ਤੇ ਅਚਾਨਕ ਮਹਾਰਾਜਾ ਰਣਜੀਤ ਸਿੰਘ ਪੁੱਛਦੇ ਆ ਫਕੀਰ ਅਜ਼ੀਜ਼ੁਦੀਨ ਜੀ ਨੂੰ ਕਿ ਇਹ ਕੀ ਗੱਲ ਹੈ ਕਿ ਮੈਂ ਬਾਹਰਲੇ ਮੈਂ ਅੰਦਰਲੇ ਪਾਸੇ ਫੇਰ ਰਿਹਾ ਤੇ ਤੁਸੀਂ ਬਾਹਰਲੇ ਪਾਸੇ? ਉਹ ਕਹਿੰਦੇ ਮੈਂ ਆਪਣੇ ਅੰਦਰ ਦਾ ਨਫਸ, ਆਪਣੀਆਂ ਬੁਰਿਆਈਆਂ ਬਾਹਰ ਸੁੱਟ ਰਿਹਾ ਤੇ ਤੁਸੀਂ ਚੰਗੀਆਂ ਚੀਜ਼ਾਂ ਅੰਦਰਲੇ ਪਾਸੇ ਸੁੱਟ ਰਹੇ ਹੋ। ਸੋ ਇਹ ਇੱਕ ਬੜਾ ਉਹਨਾਂ ਦਾ ਬੜਾ ਇੱਕ ਸਟਾਈਲ ਵੀ ਸੀਗਾ ਕਿ ਉਸ ਗੱਲ ਨੂੰ ਕਰਨ ਦਾ। ਉਹਦੇ ਬਾਅਦ ਵੱਡੀ ਜਿਹੜੀ ਗੱਲ ਹੈਗੀ ਹੈ ਕਿ ਹਕੂਮਤ ਕਿਸੇ ਦੀ ਵੀ ਹੋਏ, ਹਾਕਮ ਕੋਈ ਵੀ ਹੋਏ, ਹਾਕਮ ਵੱਖਰੇ ਹੋ ਸਕਦੇ ਹੈ, ਪਰ ਜੇਕਰ ਉਹ ਸਾਰੀ ਰਿਆਇਆ ਨਾਲ, ਇਹ ਦੋ ਅਸੂਲ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੇ ਹੈ, ਅਗਰ ਉਹ ਸਾਰੀ ਰਿਆਇਆ ਦੇ ਨਾਲ ਇੱਕੋ ਜਿਹਾ ਅਗਰ ਉਹ ਵਤੀਰਾ ਰੱਖਦਾ, ਅਗਰ ਇੱਕੋ ਜਿਹਾ ਰੱਖਦਾ, ਜਿਵੇਂ ਇੱਕ ਜ਼ਿਕਰ ਆਉਂਦਾ ਕਿ ਇੱਕ ਵਾਰ ਕੁਛ ਗੈਰ ਮੁਸਲਮਾਨਾਂ ਨੇ ਇਕੱਠੇ ਹੋ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਇਹ ਜਿਹੜੀ ਅਜ਼ਾਨ ਦਿੰਦੇ ਆ ਸਵੇਰੇ ਸਵੇਰੇ, ਇਹ ਬੜੀ ਸਾਨੂੰ ਦਿੱਕਤ ਹੁੰਦੀ ਹੈ, ਇਹਨਾਂ ਨੂੰ ਕੋਈ ਸਵੇਰੇ ਸਵੇਰੇ ਨਾ ਦਿਆ ਕਰਨ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਬਿਲਕੁਲ ਨਹੀਂ ਦੇਣੀ ਚਾਹੀਦੀ, ਠੀਕ ਹੈ ਨਹੀਂ ਦੇਣਗੇ।
ਤੇ ਫਿਰ ਉਹਨਾਂ ਨੂੰ ਕਹਿਣ ਲੱਗੇ, ਕਹਿੰਦੇ ਠੀਕ ਹੈ, ਇੱਦਾਂ ਕਰੋ, ਅੱਜ ਤੋਂ ਬਾਅਦ ਤੁਸੀਂ ਸਾਰੇ ਨਾ ਹਰ ਇੱਕ ਦੇ ਘਰ ਵਿੱਚ ਜਾ ਕੇ ਤੁਹਾਡੀ ਡਿਊਟੀ ਹੋਏਗੀ, ਜ਼ਿੰਮੇਵਾਰੀ ਹੋਏਗੀ ਕਿ ਤੁਸੀਂ ਹਰ ਕਿਸੇ ਦੇ ਘਰ ਵਿੱਚ ਜਾ ਕੇ ਕਹੋਗੇ ਕਿ ਬਾਈ ਇਹ ਨਮਾਜ਼ ਦਾ ਟਾਈਮ ਹੋ ਗਿਆ, ਉੱਠੋ ਚਲੋ ਮਸੀਤੇ। ਉਹ ਕਹਿੰਦੇ ਜੀ ਇਹਨਾਂ ਨੂੰ ਦੇ ਲੈਣ ਦਿਓ। ਸੋ ਇਹ ਇਹ ਤਰੀਕਾ ਸੀ। ਸੋ ਇੱਕ ਤਾਂ ਤਰੀਕਾ ਇਹ ਹੈ ਕਿ ਸਾਰੀ ਰਿਆਇਆ ਦੇ ਨਾਲ ਇੱਕੋ ਜਿਹਾ ਕਰੇ, ਔਰ ਜਿਹੜਾ ਉਹਦਾ ਜਿਹੜਾ ਉਹਦਾ ਮਜ਼ਹਬ ਹੈ, ਜਿਹੜਾ ਉਹਦਾ ਈਮਾਨ ਹੈ, ਜਿਹੜਾ ਉਹਦਾ ਦੀਨ ਹੈ, ਉਹ ਆਪਣੇ ਤੱਕ ਹੋਏ। ਉਹ ਈਮਾਨ, ਉਹ ਦੀਨ, ਉਹ ਸ਼ਰ੍ਹਾ ਜੇਕਰ ਹਰ ਇੱਕ ਦੇ ਉੱਤੇ ਲਾਗੂ ਕਰੇਗਾ, ਤੁਸੀਂ ਦੇਖੋਗੇ ਉਹ ਕਿਧਰੇ ਵੀ ਹੋਏਗਾ, ਫਿਰ ਉਸ ਦੇ ਨਤਾਇਜ ਜਿਹੜੇ ਆ ਕਿਸ ਤਰ੍ਹਾਂ ਦੇ ਹੁੰਦੇ ਹੈਗੇ ਆ। ਹੁਣ ਯੂਰਪ ਦੇ ਲੋਕ ਸਾਰੇ ਸਾਰੇ ਦੇ ਸਾਰੇ ਆਪਣੀ ਬੋਲੀ ਬੋਲਦੇ ਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਕ ਮਾਡਲ ਸੀ। ਯੂਰਪ ਦੇ ਲੋਕ ਸਾਰੇ ਆਪਣੀ ਬੋਲੀ ਬੋਲਦੇ ਆ, ਜਿਹੜੇ ਮਰਜ਼ੀ ਮੁਲਕ ਵਿੱਚ ਚਲੇ ਜਾਓ ਉਹਨਾਂ ਦੀ ਆਪਣੀ ਬੋਲੀ ਹੈ। ਪਰ ਅਸੀਂ ਆਪਣੀ ਬੋਲੀ ਭੁੱਲ ਗਏ ਹਾਂ, ਆਪਣੀ ਬੋਲੀ ਛੱਡ ਗਏ ਹਾਂ, ਆਪਣੀ ਵਿਰਾਸਤ ਛੱਡ ਗਏ ਹਾਂ। ਮੈਨੂੰ ਯਾਦ ਹੈ ਬਾਬ ਹੋਪ ਅਮਰੀਕਾ ਦਾ ਇੱਕ ਬਹੁਤ ਵੱਡਾ ਕਮੇਡੀਅਨ ਸੀ, ਰਾਈਟਰ ਸੀ, ਅਤੇ ਉਹ ਕਹਿੰਦਾ ਕਿ ਮੈਂ ਰਸ਼ੀਆ ਗਿਆ। ਉਹ ਬੜੀ ਸੋਹਣੀ ਗੱਲ ਲਿਖਦਾ, ਕਹਿੰਦਾ ਮੈਂ ਰਸ਼ੀਆ ਗਿਆ, ਮੈਂ ਉੱਥੇ ਪੰਦਰਾਂ ਦਿਨ ਰਿਹਾ, ਪਰ ਤੁਸੀਂ ਯਕੀਨ ਮੰਨੋ ਮੈਨੂੰ ਬੋਲਣ ਦੇ ਬੋਲੀ ਦੀ ਕੋਈ ਤਕਲੀਫ ਨਹੀਂ ਹੋਈ, ਕੋਈ ਦਿੱਕਤ ਨਹੀਂ ਹੋਈ। I have had no language problem. ਕਹਿੰਦੇ ਕਿਉਂ? ਕਹਿੰਦਾ ਨੋਬਡੀ ਟਾਕ ਟੂ ਮੀ, ਕਹਿੰਦਾ ਕਿਸੇ ਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ। ਸੋ ਪਰ ਗੱਲ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਾਰੇ ਸਨ, ਹਰ ਮੁਲਕ ਦੇ ਬਸ਼ਿੰਦੇ ਸੀਗੇ, ਔਰ ਇਹ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਹੈ ਕਿ ਉਹਦੇ ਕਰਕੇ ਸੈਂਕੜੇ ਕਿਤਾਬਾਂ ਬਾਹਰਲਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਾਂ ਪੰਜਾਬੀਆਂ ਦੇ ਰਾਜ ਜਾਂ ਪੰਜਾਬ ਦੇ ਰਾਜ ਬਾਰੇ ਲਿਖੀਆਂ। ਉਹ ਜਿਹੜਾ ਰਾਜ ਹੈ, ਪੰਜਾਬ ਦੇ ਭਾਵੇਂ ਟੁਕੜੇ ਹੋ ਗਏ, ਪਰ ਪੰਜਾਬ ਉਹ ਪੰਜਾਬ ਹੈ ਜਿਹੜਾ ਪੂਰਾ ਖਿੱਤਾ। ਇਸ ਕਰਕੇ ਉਹਦੀ ਸਖਾਵਤ, ਉਹਦਾ ਕਲਚਰ, ਉਹਦਾ ਲਿਟਰੇਚਰ ਜਿਹੜਾ ਕਿ ਬਹੁਤ ਅਮੀਰ ਹੈ, ਬਹੁਤ ਅਮੀਰ ਹੈ, ਉਹਦੀ ਬੋਲੀ ਬੜੀ ਅਮੀਰ ਹੈ। ਤੁਸੀਂ ਭਾਵੇਂ ਪੁਰਾਤਨ ਚਲੇ ਜਾਓ, ਬਾਬਾ ਫਰੀਦ ਤੋਂ ਚਲੇ ਜਾਓ, ਬਾਬਾ ਵਜੀਦ ਤੋਂ ਚਲੇ ਜਾਓ, ਬੁੱਲ੍ਹੇ ਸ਼ਾਹ ਚਲੇ ਜਾਓ, ਸ਼ੇਖ ਫਰੀਦ ਜੀ ਤੋਂ, ਬਾਬਾ ਫਰੀਦ ਜੀ ਤੋਂ ਚਲੇ ਜਾਓ, ਕਿੱਧਰ ਵੀ ਚਲੇ ਜਾਓ, ਤੁਹਾਨੂੰ ਉਹ ਪੰਜਾਬੀ ਦੇ ਵਿੱਚ ਐਸੇ ਐਸੇ ਜੈਮ ਮਿਲਣਗੇ ਜਿਨ੍ਹਾਂ ਦਾ ਇੱਕ ਇੱਕ ਜਿਹੜਾ ਲਫ਼ਜ਼ ਹੈਗਾ ਉਹ ਤੁਹਾਡੀ ਰੂਹ ਨੂੰ ਜਿਹੜਾ ਸਕੂਨ ਦਿੰਦਾ ਹੈਗਾ। ਸੋ ਅੱਜ ਫਿਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਗੱਲ ਕਰਨ ਦਾ ਮੈਨੂੰ ਮੌਕਾ ਦਿੱਤਾ, ਔਰ ਮੈਂ ਤਾਂ ਦਿਲੋਂ ਮਹਿਸੂਸ ਕਰਦਾ ਕਿ ਅਗਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਜਿਹੜਾ ਸਿਸਟਮ ਹੈਗਾ, ਉਹਦੇ ਵਿੱਚੋਂ ਅਗਰ ਕੁਛ ਵੀ ਲੈ ਕੇ ਉਹਨੂੰ ਕੀਤਾ ਜਾਏ ਤੇ ਸ਼ਾਇਦ ਸਾਡੇ ਬਹੁਤ ਸਾਰੇ ਮਸਲੇ ਉਹਦੇ ਨਾਲ ਹੱਲ ਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਸ਼ੁਕਰਗੁਜ਼ਾਰ ਹਾਂ ਇੱਕ ਵਾਰ ਫਿਰ ਕਿ ਮੌਕਾ ਦਿੱਤਾ, ਔਰ ਸਾਰੇ ਖਿੱਤੇ ਦੇ ਸਾਰੇ ਪੰਜਾਬੀਆਂ ਨੂੰ ਮੇਰੀ ਤਰਫੋਂ ਜਿਹੜਾ ਸਲਾਮ ਕਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹੀ ਹੈ ਕਿ ਸੋਹਣੇ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਈਓ। ਇਹ ਜਿਹੜਾ ਪੰਜਾਬ ਹੈ, ਇਹ ਵਸਦਾ ਰਵੇ, ਆਬਾਦ ਰਵੇ, ਇਹ ਪੰਜਾਬ ਦੀ ਜਿਹੜੀ ਖੁਸ਼ਬੂ ਹੈ ਸਾਰੇ ਦੁਨੀਆ ਤੱਕ ਫੈਲਦੀ ਰਵੇ।
ਸੋ ਅਖੀਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਖਰਾਜੇ ਅਕੀਦਤ ਪੇਸ਼ ਕਰਦਿਆਂ ਹੋਇਆਂ ਇੱਕ ਤੇਜਾ ਸਿੰਘ ਸਾਬਰ ਪੰਥਕ ਕਵੀ ਹੋਏ ਹੈ, ਉਹ ਕਹਿੰਦੇ ਕਿ ਮੈਂ ਲਾਹੌਰ ਕਿਲ੍ਹੇ ਦੇ ਵਿੱਚ ਗਿਆ ਔਰ ਜਦੋਂ ਮੈਂ ਜਾ ਕੇ ਸ਼ੇਰੇ ਪੰਜਾਬ ਦੇ ਉਹ ਉਹ ਸ਼ਸਤਰ ਦੇਖੇ ਤਾਂ ਉੱਥੇ ਕੀ ਵਾਪਰਿਆ, ਕੀ ਹੋਇਆ। ਉਹਨਾਂ ਨੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਮੁਖਾਤਬ ਹੋ ਕੇ ਕੁਝ ਅਸ਼ਆਰ ਲਿਖੇ। ਉਹ ਕਹਿੰਦੇ, ਮੈਂ ਸ਼ਰਮ 'ਚ ਡੁੱਬੇ ਕੁਝ ਹੰਝੂ ਲੈ ਕੇ, ਕੁਝ ਖੁੱਸੇ ਟੁੱਟੇ ਹੋਏ ਜਜ਼ਬੇ ਲੈ ਕੇ, ਕੁਝ ਨਿੰਮੋ ਝੂਣੇ ਜਿਹੇ ਤਰਲੇ ਲੈ ਕੇ, ਕੁਝ ਹਾੜੇ ਲੈ ਕੇ, ਕੁਝ ਹੋਕੇ ਲੈ ਕੇ, ਤੇਰੇ ਨਾਲ ਮੈਂ ਗੱਲਾਂ ਦੋ ਕਰਨ ਹਾਂ ਲੱਗਾ। ਇੱਕ ਸ਼ਸਤਰਾਂ ਵਾਲਾ ਮੈਂ ਕਮਰਾ ਡਿੱਠਾ, ਜਿੱਥੇ ਨੇਜ਼ੇ ਲਮਕਣ, ਉੱਥੇ ਤੇਗਾਂ ਚਮਕਣ, ਉੱਥੇ ਲੇਟੀਆਂ ਤੋਪਾਂ ਪਈਆਂ ਬਿਟ ਬਿਟ ਵੇਖਣ, ਇਹ ਪਤਾ ਨਹੀਂ ਕਿਸ ਨੂੰ ਉਹ ਪਈਆਂ ਉਡੀਕਣ। ਤੇ ਚੁੱਕ ਕੇ ਉਸ ਨੂੰ ਜਦ ਚੁੰਮਣ ਲੱਗਾ, ਇੱਕ ਪਹਿਰੇ ਵਾਲੇ ਮੈਨੂੰ ਵੇਖ ਕੇ ਕਿਹਾ, ਬਈ ਸੁਣ ਸਰਦਾਰਾ, ਕਿਸੇ ਚੀਜ਼ ਦੇ ਤਾਈਂ ਹੱਥ ਨਾ ਲਾਈਂ। ਮੈਂ ਜਦ ਇਹ ਸੁਣਿਆ, ਮੇਰਾ ਸੀਨਾ ਕੰਬਿਆ, ਜਾਏ ਦਿਲ ਨਾ ਥੰਮਿਆ। ਮੇਰਾ ਇੱਕ ਰੰਗ ਆਵੇ, ਮੇਰਾ ਇੱਕ ਰੰਗ ਜਾਵੇ, ਪਰ ਕੋਈ ਵੀ ਉੱਥੇ ਮੇਰੀ ਪੇਸ਼ ਨਾ ਜਾਵੇ। ਮੈਂ ਕੰਬ ਖਲੋਤਾ, ਮੇਰੇ ਦਿਲ ਨੇ ਕਿਹਾ, ਇਹ ਉਹ ਨੇ ਸ਼ਸਤਰ ਜੋ ਅਸੀਂ ਸਾਂ ਪਾਉਂਦੇ ਤੇ ਅਸੀਂ ਚਲਾਉਂਦੇ, ਅੱਜ ਓਪਰੇ ਹੋਏ, ਅੱਜ ਜਿਉਂਦੇ ਮੋਏ ਹੱਥ ਲਾ ਨਹੀਂ ਸਕਦੇ, ਗਲ ਪਾ ਨਹੀਂ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਖੁਦਾ ਹਾਫਿਜ਼, ਰੱਬ ਰਾਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।